ਜਿਵੇਂ ਸੁੱਖ ਭਾਜੀ ਨੂੰ ਮੈਂ, ਜੇ ਸੁੱਖ ਭਾਜੀ ਤੇ ਮੈਂ ਕਿਵੇਂ ਮਿਲੇ? ਸੁੱਖ ਭਾਜੀ ਨੂੰ ਮੈਂ ਐਜ਼ ਅ ਫੈਨ Facebook ਦੇ ਉੱਤੇ ਮੈਸੇਜ ਕੀਤਾ ਵੀ ਭਾਜੀ ਮੈਂ ਤੁਹਾਡੇ ਨਾਲ ਫੋਟੋ ਖਿਚਵਾਉਣਾ ਚਾਹੁੰਦਾ, ਤੇ ਭਾਜੀ ਕਹਿੰਦੇ ਵੀ ਲੰਡਨ ਆਏ ਹੋਏ ਸੀ ਭਾਜੀ। ਭਾਜੀ ਕਹਿੰਦੇ ਵੀ ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ ਇਹ। ਤੇ ਭਾਜੀ ਕਹਿੰਦੇ ਮੈਂ ਲੰਡਨ ਆ ਵੀ ਤੂੰ ਆ ਜਾ, ਮੈਨੂੰ ਵੀ ਤੂੰ ਇੱਥੇ ਆ ਕੇ ਤੂੰ ਮੇਰੇ ਨਾਲ ਫੋਟੋ ਖਿਚਵਾ ਸਕਦਾ ਵੀ ਕੋਈ ਗੱਲ ਨਹੀਂ। ਮੈਂ ਭਾਜੀ ਕੋਲੇ ਗਿਆ ਫੋਟੋ ਖਿਚਵਾਉਣ ਦੇ ਲਈ ਤੇ ਅੱਜ ਮੈਂ ਇੱਥੇ ਬੈਠਾ ਹੋਇਆ। ਮੇਰੇ ਲਈ ਤਾਂ ਜਾਣੀ ਸਭ ਤੋਂ ਵੱਡੀ ਇਹ ਇਹੀ ਬਹੁਤ ਕਿਸਮਤ ਵਾਲੀ ਗੱਲ ਆ ਵੀ ਇੱਕ ਐਜ਼ ਅ ਫੈਨ ਤੁਸੀਂ ਕਿਸੇ ਬੰਦੇ ਨੂੰ ਫੋਨ ਮੈਸੇਜ ਕੀਤਾ ਤੇ ਉਹ ਬੰਦੇ ਨੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਾਰਾ ਹੱਕ ਦੇ ਕੇ ਤੇ ਤੁਹਾਨੂੰ ਆਪ ਦੇ ਬਰਾਬਰ ਲਿਆ ਕੇ ਬੰਦਾ ਬਿਠਾ ਲੈਂਦਾ। ਸੋ ਹਾਂਜੀ, ਜਿਵੇਂ ਸੁੱਖ ਭਾਜੀ ਨੂੰ ਮੈਂ, ਜੇ ਸੁੱਖ ਭਾਜੀ ਤੇ ਮੈਂ ਕਿਵੇਂ ਮਿਲੇ? ਸੁੱਖ ਭਾਜੀ ਨੂੰ ਮੈਂ ਐਜ਼ ਅ ਫੈਨ Facebook ਦੇ ਉੱਤੇ ਮੈਸੇਜ ਕੀਤਾ ਵੀ ਭਾਜੀ ਮੈਂ ਤੁਹਾਡੇ ਨਾਲ ਫੋਟੋ ਖਿਚਵਾਉਣਾ ਚਾਹੁੰਦਾ, ਤੇ ਭਾਜੀ ਕਹਿੰਦੇ ਵੀ ਲੰਡਨ ਆਏ ਹੋਏ ਸੀ ਭਾਜੀ। ਭਾਜੀ ਕਹਿੰਦੇ ਵੀ ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ ਇਹ। ਤੇ ਭਾਜੀ ਕਹਿੰਦੇ ਮੈਂ ਲੰਡਨ ਆ ਵੀ ਤੂੰ ਆ ਜਾ, ਮੈਨੂੰ ਵੀ ਤੂੰ ਇੱਥੇ ਆ ਕੇ ਤੂੰ ਮੇਰੇ ਨਾਲ ਫੋਟੋ ਖਿਚਵਾ ਸਕਦਾ ਵੀ ਕੋਈ ਗੱਲ ਨਹੀਂ। ਮੈਂ ਭਾਜੀ ਕੋਲੇ ਗਿਆ ਫੋਟੋ ਖਿਚਵਾਉਣ ਦੇ ਲਈ ਤੇ ਅੱਜ ਮੈਂ ਇੱਥੇ ਬੈਠਾ ਹੋਇਆ। ਮੇਰੇ ਲਈ ਤਾਂ ਜਾਣੀ ਸਭ ਤੋਂ ਵੱਡੀ ਇਹ ਇਹੀ ਬਹੁਤ ਕਿਸਮਤ ਵਾਲੀ ਗੱਲ ਆ ਵੀ ਇੱਕ ਐਜ਼ ਅ ਫੈਨ ਤੁਸੀਂ ਕਿਸੇ ਬੰਦੇ ਨੂੰ ਫੋਨ ਮੈਸੇਜ ਕੀਤਾ ਤੇ ਉਹ ਬੰਦੇ ਨੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਾਰਾ ਹੱਕ ਦੇ ਕੇ ਤੇ ਤੁਹਾਨੂੰ ਆਪ ਦੇ ਬਰਾਬਰ ਲਿਆ ਕੇ ਬੰਦਾ ਬਿਠਾ ਲੈਂਦਾ। ਸੋ ਹਾਂਜੀ, ਜਿਵੇਂ ਸੁੱਖ ਭਾਜੀ ਨੂੰ ਮੈਂ, ਜੇ ਸੁੱਖ ਭਾਜੀ ਤੇ ਮੈਂ ਕਿਵੇਂ ਮਿਲੇ? ਸੁੱਖ ਭਾਜੀ ਨੂੰ ਮੈਂ ਐਜ਼ ਅ ਫੈਨ Facebook ਦੇ ਉੱਤੇ ਮੈਸੇਜ ਕੀਤਾ ਵੀ ਭਾਜੀ ਮੈਂ ਤੁਹਾਡੇ ਨਾਲ ਫੋਟੋ ਖਿਚਵਾਉਣਾ ਚਾਹੁੰਦਾ, ਤੇ ਭਾਜੀ ਕਹਿੰਦੇ ਵੀ ਲੰਡਨ ਆਏ ਹੋਏ ਸੀ ਭਾਜੀ। ਭਾਜੀ ਕਹਿੰਦੇ ਵੀ ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ ਇਹ। ਤੇ ਭਾਜੀ ਕਹਿੰਦੇ ਮੈਂ ਲੰਡਨ ਆ ਵੀ ਤੂੰ ਆ ਜਾ, ਮੈਨੂੰ ਵੀ ਤੂੰ ਇੱਥੇ ਆ ਕੇ ਤੂੰ ਮੇਰੇ ਨਾਲ ਫੋਟੋ ਖਿਚਵਾ ਸਕਦਾ ਵੀ ਕੋਈ ਗੱਲ ਨਹੀਂ। ਮੈਂ ਭਾਜੀ ਕੋਲੇ ਗਿਆ ਫੋਟੋ ਖਿਚਵਾਉਣ ਦੇ ਲਈ ਤੇ ਅੱਜ ਮੈਂ ਇੱਥੇ ਬੈਠਾ ਹੋਇਆ। ਮੇਰੇ ਲਈ ਤਾਂ ਜਾਣੀ ਸਭ ਤੋਂ ਵੱਡੀ ਇਹ ਇਹੀ ਬਹੁਤ ਕਿਸਮਤ ਵਾਲੀ ਗੱਲ ਆ ਵੀ ਇੱਕ ਐਜ਼ ਅ ਫੈਨ ਤੁਸੀਂ ਕਿਸੇ ਬੰਦੇ ਨੂੰ ਫੋਨ ਮੈਸੇਜ ਕੀਤਾ ਤੇ ਉਹ ਬੰਦੇ ਨੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਾਰਾ ਹੱਕ ਦੇ ਕੇ ਤੇ ਤੁਹਾਨੂੰ ਆਪ ਦੇ ਬਰਾਬਰ ਲਿਆ ਕੇ ਬੰਦਾ ਬਿਠਾ ਲੈਂਦਾ। ਸੋ ਹਾਂਜੀ, ਜਿਵੇਂ ਸੁੱਖ ਭਾਜੀ ਨੂੰ ਮੈਂ, ਜੇ ਸੁੱਖ ਭਾਜੀ ਤੇ ਮੈਂ ਕਿਵੇਂ ਮਿਲੇ? ਸੁੱਖ ਭਾਜੀ ਨੂੰ ਮੈਂ ਐਜ਼ ਅ ਫੈਨ Facebook ਦੇ ਉੱਤੇ ਮੈਸੇਜ ਕੀਤਾ ਵੀ ਭਾਜੀ ਮੈਂ ਤੁਹਾਡੇ ਨਾਲ ਫੋਟੋ ਖਿਚਵਾਉਣਾ ਚਾਹੁੰਦਾ, ਤੇ ਭਾਜੀ ਕਹਿੰਦੇ ਵੀ ਲੰਡਨ ਆਏ ਹੋਏ ਸੀ ਭਾਜੀ। ਭਾਜੀ ਕਹਿੰਦੇ ਵੀ ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ ਇਹ। ਤੇ ਭਾਜੀ ਕਹਿੰਦੇ ਮੈਂ ਲੰਡਨ ਆ ਵੀ ਤੂੰ ਆ ਜਾ, ਮੈਨੂੰ ਵੀ ਤੂੰ ਇੱਥੇ ਆ ਕੇ ਤੂੰ ਮੇਰੇ ਨਾਲ ਫੋਟੋ ਖਿਚਵਾ ਸਕਦਾ ਵੀ ਕੋਈ ਗੱਲ ਨਹੀਂ। ਮੈਂ ਭਾਜੀ ਕੋਲੇ ਗਿਆ ਫੋਟੋ ਖਿਚਵਾਉਣ ਦੇ ਲਈ ਤੇ ਅੱਜ ਮੈਂ ਇੱਥੇ ਬੈਠਾ ਹੋਇਆ। ਮੇਰੇ ਲਈ ਤਾਂ ਜਾਣੀ ਸਭ ਤੋਂ ਵੱਡੀ ਇਹ ਇਹੀ ਬਹੁਤ ਕਿਸਮਤ ਵਾਲੀ ਗੱਲ ਆ ਵੀ ਇੱਕ ਐਜ਼ ਅ ਫੈਨ ਤੁਸੀਂ ਕਿਸੇ ਬੰਦੇ ਨੂੰ ਫੋਨ ਮੈਸੇਜ ਕੀਤਾ ਤੇ ਉਹ ਬੰਦੇ ਨੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਾਰਾ ਹੱਕ ਦੇ ਕੇ ਤੇ ਤੁਹਾਨੂੰ ਆਪ ਦੇ ਬਰਾਬਰ ਲਿਆ ਕੇ ਬੰਦਾ ਬਿਠਾ ਲੈਂਦਾ। ਸੋ ਹਾਂਜੀ, ਜਿਵੇਂ ਸੁੱਖ ਭਾਜੀ ਨੂੰ ਮੈਂ, ਜੇ ਸੁੱਖ ਭਾਜੀ ਤੇ ਮੈਂ ਕਿਵੇਂ ਮਿਲੇ? ਸੁੱਖ ਭਾਜੀ ਨੂੰ ਮੈਂ ਐਜ਼ ਅ ਫੈਨ Facebook ਦੇ ਉੱਤੇ ਮੈਸੇਜ ਕੀਤਾ ਵੀ ਭਾਜੀ ਮੈਂ ਤੁਹਾਡੇ ਨਾਲ ਫੋਟੋ ਖਿਚਵਾਉਣਾ ਚਾਹੁੰਦਾ, ਤੇ ਭਾਜੀ ਕਹਿੰਦੇ ਵੀ ਲੰਡਨ ਆਏ ਹੋਏ ਸੀ ਭਾਜੀ। ਭਾਜੀ ਕਹਿੰਦੇ ਵੀ ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ ਇਹ। ਤੇ ਭਾਜੀ ਕਹਿੰਦੇ ਮੈਂ ਲੰਡਨ ਆ ਵੀ ਤੂੰ ਆ ਜਾ, ਮੈਨੂੰ ਵੀ ਤੂੰ ਇੱਥੇ ਆ ਕੇ ਤੂੰ ਮੇਰੇ ਨਾਲ ਫੋਟੋ ਖਿਚਵਾ ਸਕਦਾ ਵੀ ਕੋਈ ਗੱਲ ਨਹੀਂ। ਮੈਂ ਭਾਜੀ ਕੋਲੇ ਗਿਆ ਫੋਟੋ ਖਿਚਵਾਉਣ ਦੇ ਲਈ ਤੇ ਅੱਜ ਮੈਂ ਇੱਥੇ ਬੈਠਾ ਹੋਇਆ। ਮੇਰੇ ਲਈ ਤਾਂ ਜਾਣੀ ਸਭ ਤੋਂ ਵੱਡੀ ਇਹ ਇਹੀ ਬਹੁਤ ਕਿਸਮਤ ਵਾਲੀ ਗੱਲ ਆ ਵੀ ਇੱਕ ਐਜ਼ ਅ ਫੈਨ ਤੁਸੀਂ ਕਿਸੇ ਬੰਦੇ ਨੂੰ ਫੋਨ ਮੈਸੇਜ ਕੀਤਾ ਤੇ ਉਹ ਬੰਦੇ ਨੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਾਰਾ ਹੱਕ ਦੇ ਕੇ ਤੇ ਤੁਹਾਨੂੰ ਆਪ ਦੇ ਬਰਾਬਰ ਲਿਆ ਕੇ ਬੰਦਾ ਬਿਠਾ ਲੈਂਦਾ। ਸੋ ਹਾਂਜੀ।